90 ਦਿਨ ਬੀਤਣ ਤੋਂ ਬਾਅਦ ਇੱਕ ਵਾਰੀ ਫੇਰ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਦੇ ਪ੍ਰਧਾਨ ਬਣ ਚੁੱਕੇ ਨੇ ਸੁਖਬੀਰ ਸਿੰਘ ਬਾਦਲ। ਤੁਸੀਂ ਸਾਰਿਆਂ ਨੇ ਸੁਣਿਆ, ਪਰ ਉਹਨਾਂ ਦਾ ਪ੍ਰਧਾਨ ਦੇ ਤੌਰ ਦੇ ਉੱਤੇ ਦਿੱਤਾ ਗਿਆ ਅੱਜ ਦਾ ਭਾਸ਼ਣ, ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਚੋਣ ਹੋਈ, ਉਹ ਭਾਸ਼ਣ ਦੇ ਮਾਇਨੇ ਕੀ ਨੇ, ਉਹਨਾਂ ਨੇ ਕਿਹੜੀਆਂ-ਕਿਹੜੀਆਂ ਗੱਲਾਂ ਉੱਤੇ ਫੋਕਸ ਕੀਤਾ, ਇੱਕ ਇੱਕ ਕਰਕੇ ਹਰ ਪਹਿਲੂ ਤੇ ਅਸੀਂ ਕੋਸ਼ਿਸ਼ ਕਰਾਂਗੇ ਉਸ ਉੱਤੇ ਗੱਲਬਾਤ ਕੀਤੀ ਜਾਵੇ। ਐਨਡੀਏ ਦੇ ਗੱਠਜੋੜ ਟੁੱਟਣ ਤੋਂ ਲੈ ਕੇ ਤੇ ਅਗਲੀ ਸਰਕਾਰ ਬਣਾਉਣ ਤੱਕ ਦੇ ਵਿੱਚ ਉਹਨਾਂ ਨੇ 5-6 ਗੱਲਾਂ ਵੱਡੀਆਂ ਕਹੀਆਂ ਨੇ, ਖਾਸ ਕਰਕੇ ਪੰਜਾਬ ਨੂੰ ਮੁੱਦਿਆਂ ਨੂੰ ਲੈ ਕੇ ਕਿਹੜਿਆਂ ਤੇ ਫੋਕਸ ਕੀਤਾ ਤੇ ਕਿਹਨਾਂ ਨੂੰ ਇਗਨੋਰ ਕੀਤਾ, ਔਰ ਬਾਗੀ ਅਕਾਲੀਆਂ ਬਾਰੇ ਸੁਖਬੀਰ ਸਿੰਘ ਬਾਦਲ ਦੀ ਬਤੌਰ ਪ੍ਰਧਾਨ ਕੀ ਅਪੀਲ ਸੀ, ਇਸ ਦੇ ਬਾਰੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸੁਖਬੀਰ ਸਿੰਘ ਬਾਦਲ ਹੋਰਾਂ ਦਾ ਬਤੌਰ ਪ੍ਰਧਾਨ ਅੱਜ ਦਾ ਜਿਹੜਾ ਭਾਸ਼ਣ ਔਰ ਉਹਨਾਂ ਦੀ ਦੁਬਾਰਾ ਚੋਣ ਹੋ ਜਾਣੀ, ਇਹਦੇ ਮਾਇਨੇ ਕੀ ਹੈ ਤੇ ਇਹਦਾ ਪ੍ਰਭਾਵ ਖਾਸ ਕਰਕੇ ਖੇਤਰੀ ਪਾਰਟੀ ਦੀ ਇਸ ਚੋਣ ਦਾ ਕੀ ਕੀ ਪੈ ਸਕਦਾ ਹੈ, ਤੇ ਉਹਨਾਂ ਨੇ ਅੱਜ ਜਿਹੜੀਆਂ ਭਾਸ਼ਣ ਵਿੱਚ ਗੱਲਾਂ ਕਹੀਆਂ ਨੇ ਉਹਦੇ ਬਾਰੇ ਕੀ ਖਿਆਲ ਹੈ ਤੁਹਾਡਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇੱਕ ਪ੍ਰੋਪਰ ਜਿਹੜਾ ਇੱਕ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਜਾਂ ਭਾਰਤੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਜੋ ਵੀ ਜਿਹੜੀ ਪਾਰਟੀ ਰਜਿਸਟਰਡ ਹੁੰਦੀ ਆ, ਉਹ ਜਿਹੜੀਆਂ ਪੂਰੇ ਮਾਪਦੰਡ ਜਿਹੜੇ ਉਹਨਾਂ ਨੇ ਲੈਣੇ ਸੀ, ਉਸ ਦੇ ਚੱਲਦਿਆਂ ਡੈਲੀਗੇਟਸ ਬਣਾਉਣੇ, ਡੈਲੀਗੇਟਸ ਤੋਂ ਬਾਅਦ ਇੱਕ ਪਾਰਲੀਮੈਂਟ ਚੁਣੀ, ਜਿਹਦੇ 560 ਦੇ ਕਰੀਬ ਅੱਜ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਪਹੁੰਚੇ ਹੈਗੇ ਨੇ ਤੇ ਉਹਨਾਂ ਨੇ ਉੱਥੇ ਸਰਬਸੰਮਤੀ ਦੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਮੁੜ ਪ੍ਰਧਾਨ ਚੁਣ ਲਿਆ। ਸੁਖਬੀਰ ਸਿੰਘ ਬਾਦਲ ਹੋਣਾਂ ਦੇ ਨਾਮ ਦੀ ਜਿਹੜੀ ਕੀਤੀ ਹੈਗੀ ਪੇਸ਼ਕਸ਼, ਉਹ ਬਲਵਿੰਦਰ ਸਿੰਘ ਭੂੰਦੜ ਸਾਹਿਬ ਨੇ ਕੀਤੀ ਹੈ ਤੇ ਜਿਹੜਾ ਉਹਨਾਂ ਤੋਂ ਪ੍ਰੋੜਤਾ ਕੀਤੀ ਹੈਗੀ ਆ, ਉਹ ਪਰਮਜੀਤ ਸਿੰਘ ਸਰਨਾ ਨੇ ਕੀਤੀ। ਦੂਜਾ ਕੋਈ ਨਾਮ ਨਹੀਂ ਆਇਆ। ਸ਼ੁਰੂ ਤੋਂ ਪਤਾ ਸੀ, ਜਿੱਦਣ 16 ਨਵੰਬਰ 2024 ਨੂੰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਅਸਤੀਫਾ ਦਿੱਤਾ, ਉਸ ਤੋਂ ਬਾਅਦ ਵੀ ਲੋਕਾਂ ਨੂੰ ਇਹੀ ਸੀ ਕਿ ਜੋ ਮਰਜ਼ੀ ਹੋ ਜੇ, ਸੁਖਬੀਰ ਸਿੰਘ ਬਾਦਲ ਹੀ ਪਾਰਟੀ ਦੇ ਜਿਹੜੇ ਪ੍ਰਧਾਨ ਮੁੜ ਚੁਣੇ ਜਾਣੇ ਹੈਗੇ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਦੇ ਵਿੱਚ ਕੋਈ ਚੈਲੰਜ ਨਹੀਂ ਸੀ। ਜਿਹੜੇ ਚੈਲੰਜ ਕਰ ਰਹੇ ਸੀ, ਉਹਨਾਂ ਨੇ ਇੱਕ ਆਪਣਾ ਵੱਖਰਾ ਇੱਕ ਧੜਾ ਬਣਾ ਲਿਆ, ਸੁਧਾਰ ਲਹਿਰ ਜਿਹਨੂੰ ਕਹਿੰਦੇ ਹੈਗੇ ਨੇ, ਤੇ ਇਸ ਕਰਕੇ ਬਾਕੀ ਤੋਂ ਸੁਖਬੀਰ ਸਿੰਘ ਬਾਦਲ ਦਾ ਹੀ ਅਕਾਲੀ ਦਲ ਬਣ ਕੇ ਰਹਿ ਗਿਆ। ਔਰ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਬਰਾਬਰ ਦਾ ਕੋਈ ਲੀਡਰ ਵੀ ਨਹੀਂ ਹੈ ਹੁਣ, ਕਿਉਂਕਿ ਜਦੋਂ ਪ੍ਰਕਾਸ਼ ਸਿੰਘ ਬਾਦਲ 1995-96 ਦੇ ਵਿੱਚ ਬਣੇ ਸੀ, ਉਸ ਸਮੇਂ ਉਹਨਾਂ ਦੇ ਬਰਾਬਰ ਦੇ ਕੱਦ ਦੇ ਲੀਡਰ ਬਹੁਤ ਸਨ, ਜਿਨ੍ਹਾਂ ਦੇ ਵਿੱਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਵੀ ਸੀ ਜਾਂ ਹੋਰ ਵੀ ਬਹੁਤ ਸਾਰੇ, ਰਣਜੀਤ ਸਿੰਘ ਬ੍ਰਹਮਪੁਰਾ ਸੀ, ਨਿਰਮਲ ਸਿੰਘ ਕਾਹਲੋਂ ਸੀ, ਸੇਵਾ ਸਿੰਘ ਸੇਖਵਾਂ ਸੀ, ਉਹ ਬਲਵਿੰਦਰ ਸਿੰਘ ਭੂੰਦੜ ਸੀ, ਉਹ ਡਾਕਟਰ ਰਤਨ ਸਿੰਘ ਅਜਨਾਲਾ ਸੀ। ਤੇ ਜਦੋਂ 2008 ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਇਆ ਜਾਂਦਾ ਪਹਿਲੀ ਦਫਾ, ਉਦੋਂ ਸੁਖਬੀਰ ਸਿੰਘ ਬਾਦਲ ਤੋਂ ਵੀ ਬਹੁਤ ਸੀਨੀਅਰ ਸੀ ਪਾਰਟੀ ਦੇ ਵਿੱਚ ਤੇ ਜੂਨੀਅਰ ਬਹੁਤ ਸੀ। ਹੁਣ ਜਿਹੜਾ ਸਥਿਤੀ ਬਿਲਕੁਲ ਹੋਰ ਕਿ ਇਸ ਟਾਈਮ ਅਕਾਲੀ ਦਲ ਦੇ ਵਿੱਚ ਤੇ ਸੁਖਬੀਰ ਸਿੰਘ ਬਾਦਲ ਤੋਂ ਕਿਹੜੇ ਸੀਨੀਅਰ ਹੈਗੇ ਨੇ, ਸਿਵਾਏ ਬਲਵਿੰਦਰ ਸਿੰਘ ਭੂੰਦੜ ਤੋਂ? ਬਾਕੀ ਦੇ ਸਾਰੇ ਬਰਾਬਰ ਦੇ ਆ ਜਾਂ ਇੱਕੋ ਦੁੱਕਾ ਹੋਰ ਆ। ਤੇ ਇਸ ਕਰਕੇ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਕੋਈ ਚੈਲੰਜ ਨਹੀਂ ਸੀ ਔਰ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਪਾਰਟੀ ਵੀ ਕੋਈ ਚਲਾਉਣੀ ਸਾਰੇ ਵਾਸਤੇ ਔਖੀ ਲੱਗਦੀ ਸੀ। ਪਾਰਟੀ ਚਲਾਉਣ ਵਾਸਤੇ ਤੁਹਾਨੂੰ ਜਿਗਰਾ ਵੀ ਚਾਹੀਦਾ ਤੇ ਪੈਸਾ ਵੀ ਚਾਹੀਦਾ।
ਉਹ ਸੁਖਬੀਰ ਸਿੰਘ ਬਾਦਲ ਕੋਲ ਹੈ। ਹੁਣ ਰਹੀ ਗੱਲ ਕਿ ਹੁਣ ਸੁਖਬੀਰ ਸਿੰਘ ਬਾਦਲ ਲਾਜ਼ਮੀ ਤੌਰ ਤੇ ਇੱਕ ਸਵੇਰੇ, ਕਿਉਂਕਿ ਤਲਵੰਡੀ ਸਾਬੋ ਚ ਵਿਸਾਖੀ ਦੇ ਦਿਹਾੜੇ ਮੌਕੇ ਉਹ ਤੇ ਕਾਨਫਰੰਸ ਆ, ਸੁਖਬੀਰ ਸਿੰਘ ਬਾਦਲ ਉਸ ਤੇ ਕੱਲ ਵੱਡਾ ਇੱਕ ਸ਼ਕਤੀ ਪ੍ਰਦਰਸ਼ਨ ਕਰਨਗੇ। ਔਰ ਉਸ ਤੋਂ ਬਾਅਦ ਹੋ ਸਕਦਾ ਕਿ ਉਹਨੇ ਅਨਾਉਂਸਮੈਂਟ ਕੀਤੀ ਹੈ ਕਿ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਆ ਰਹੀ ਹੈ ਬਰਸੀ ਆ ਰਹੀ ਹੈ, ਵੀ ਪਿੰਡ ਪੱਧਰ ਤੇ, ਬਲਾਕ ਪੱਧਰ ਤੇ ਜਿਹੜੇ ਉਹਨਾਂ ਦੀ ਯਾਦ ਨੂੰ ਲੈ ਕੇ ਸਮਾਗਮ ਕਰਵਾਏ ਜਾਣ, ਅਖੰਡ ਪਾਠ ਸਾਹਿਬ ਦੇ ਪਾਠ ਰੱਖੇ ਜਾਣ ਤੇ ਭੋਗ ਪਾਏ ਜਾਣ। ਤੇ ਇਵੇਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਹੁਣ ਪਿੰਡਾਂ ਦੇ ਵਿੱਚ ਜਾਊਗਾ, ਪਿੰਡਾਂ ਦੇ ਵਿੱਚ ਉਹ ਲੋਕਾਂ ਨੂੰ ਫਿਰ ਲਾਮਬੰਦ ਕਰਨ ਦੀ ਕੋਸ਼ਿਸ਼ ਕਰੂਗਾ, ਕਿਉਂਕਿ ਉਹਨੂੰ ਪਤਾ ਹੈ ਕਿ ਪੰਥ ਜਿਹੜਾ ਵਾ ਮਾਫ ਵੀ ਕਰ ਸਕਦਾ। ਉਹਨਾਂ ਨੇ ਧਾਰਮਿਕ ਸਜ਼ਾ ਭੁਗਤੀ ਹੈਗੀ, ਉਸ ਤੋਂ ਬਾਅਦ ਉਹਨਾਂ ਨੂੰ ਅਸਤੀਫਾ ਦੇਣਾ ਪਿਆ ਤੇ ਪੰਥ ਪਹਿਲਾਂ ਹੀ ਬਖਸ਼ਣਹਾਰ ਆ। ਹੁਣ ਦੇਖਣਾ ਕਿ ਸੁਖਬੀਰ ਸਿੰਘ ਬਾਦਲ ਚਾਹੇ ਕਹਿ ਸਕਦੇ ਕਿ ਮੁੜ ਪ੍ਰਧਾਨ ਬਣੇ ਜਾਂ ਸੁਖਬੀਰ ਸਿੰਘ ਬਾਦਲ ਫਿਰ ਪ੍ਰਧਾਨ ਬਣ ਗਏ, ਪਰ ਇੱਕ ਪ੍ਰੋਪਰ ਤਰੀਕੇ ਨਾਲ ਬਣੇ ਹੈਗੇ ਤੇ ਉਹਨੂੰ ਚੈਲੰਜ ਵੀ ਓਨੇ ਵੱਡੇ ਨੇ, ਪਾਰਟੀ ਦੇ ਵਿੱਚ ਵੀ ਚੈਲੰਜ ਹੈ। ਲੇਕਿਨ ਸਭ ਤੋਂ ਵੱਡਾ ਸਵਾਲ ਜਿਹੜੇ ਉਹਨਾਂ ਨੇ ਅੱਜ 5-6 ਮੋਟੀਆਂ ਗੱਲਾਂ ਆਖੀਆਂ ਨੇ। ਇੱਕ ਦੇਖੋ ਕਿ ਜੇ ਤੁਸੀਂ ਆਪਣਾ ਟੱਬਰ ਇਕੱਠਾ ਕਰਨਾ ਹੈਗਾ, ਉਹਨੇ ਕਿਹਾ ਕਿ ਜਿਨ੍ਹਾਂ ਦੇ ਵੱਡ ਵਡੇਰਿਆਂ ਨੇ, ਜਿਨ੍ਹਾਂ ਨੇ ਆਪ ਬਹੁਤ ਕੰਮ ਕੀਤਾ ਹੈਗਾ, ਮੈਂ ਹੱਥ ਜੋੜਦਾ ਕਿ ਆਓ ਪੰਥ ਵਾਸਤੇ, ਕੌਮ ਵਾਸਤੇ ਖਾਤਰ, ਪਾਰਟੀ ਦੀ ਖਾਤਰ ਇਕੱਠੇ ਹੋ ਜਾਓ। ਹੁਣ ਉਹ ਜਿਹੜੇ ਸੁਧਾਰ ਲੈ ਰਹੇ, ਹੋਰ ਤਾਂ ਕਿਸੇ ਨੂੰ ਸੱਦਾ ਨਹੀਂ ਹੈ, ਸੁਨੇਹਾ ਨਹੀਂ ਹੈ, ਉਹਨਾਂ ਨੂੰ ਸੁਨੇਹਾ, ਉਹਨਾਂ ਚੋਂ ਕਿੰਨੇ ਆਉਂਦੇ ਨੇ ਮੁੜ ਕੇ। ਇਹਨੇ ਤੇ ਆਫਰ ਕਰਤੀ, ਪੇਸ਼ਕਸ਼ ਕਰਤੀ, ਆਓ ਵੀ ਇਕੱਠੇ ਰਲ ਕੇ ਚੱਲੀਏ ਨਾ। ਉਹ ਹੁਣ ਪੇਸ਼ਕਸ਼ ਨੂੰ ਠੁਕਰਾਉਂਦੇ ਨੇ ਜਾਂ ਕਬੂਲ ਕਰਦੇ ਨੇ। ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਉਹ ਕਹਿੰਦੇ ਨੇ ਕਿ ਜਦੋਂ ਦਾ ਅਸੀਂ ਐਨਡੀਏ ਨਾਲ ਨਾਤਾ ਤੋੜਿਆ, ਸਿੱਧਾ ਮਤਲਬ ਬੀਜੇਪੀ ਨਾਲੋਂ ਨਾਤਾ ਜੋੜਿਆ, ਪਾਰਟੀ ਨੂੰ, ਕੌਮ ਨੂੰ, ਪੰਥ ਨੂੰ ਉਹ ਨੁਕਸਾਨ ਜ਼ਿਆਦਾ ਝੱਲਣਾ ਪਿਆ ਨਾ। ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ ਕਿ ਦਿੱਲੀ ਜਿਹੜੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਅਕਾਲੀ ਦਲ ਦੀ ਸੀ, ਉਹ ਬੀਜੇਪੀ ਦੀ ਹੋ ਗਈ। ਮਹਾਰਾਸ਼ਟਰ ਜਿਹੜਾ ਬੋਰਡ ਸੀ ਉੱਥੇ ਰੂਲ ਹੀ ਚੇਂਜ ਕਰ ਦਿੱਤੇ ਗਏ ਨੇ। ਮਤਲਬ ਜਿਹੜੀਆਂ ਸਿੱਖ ਵਿਰੋਧੀ ਤਾਕਤਾਂ ਨੇ ਜਾਂ ਸਿੱਖ ਧਰਮ ਦੇ ਵਿੱਚ ਜਿਹੜੀ ਦਖਲਅੰਦਾਜ਼ੀ ਉਹ ਵਧੀ ਆ ਅੱਗੇ, ਕਿਉਂਕਿ ਜਦੋਂ ਤੁਸੀਂ ਭਾਈਵਾਲ ਹੁੰਦੇ ਹੋ ਤੇ ਤੁਸੀਂ ਜ਼ੋਰ ਵੀ ਪਾਉਂਦੇ ਹੋ, ਡਰਾਉਂਦੇ ਹੋ, ਧਮਕਾਉਂਦੇ ਹੋ, ਬਾਂਹ ਮਰੋੜਨ ਦੀ ਕੋਸ਼ਿਸ਼ ਕਰਦੇ ਹੋ ਨਾ। ਉਹ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਪਹਿਲਾਂ ਅਜਿਹੀਆਂ ਬਦਲਾਵ ਨਹੀਂ ਸੀ ਹੋਏ, ਉਹ ਜਿਹੜੇ ਹੁਣ ਹੋਏ ਨੇ। ਤੀਜੀ ਉਹਨਾਂ ਨੇ ਜਿਹੜੀ ਗੱਲ ਵੱਡੀ ਆਖੀ ਆ ਕਿ ਪੰਜਾਬ ਦੇ ਵਿੱਚ ਜਿਹੜਾ ਗੈਂਗਸਟਰਵਾਦ ਆ ਜਾਂ ਨਸ਼ਾ, ਕਿਉਂਕਿ ਅਕਾਲੀ ਦਲ ਦੀ ਸਰਕਾਰ ਵੀ ਰਹੀ, ਫਿਰ ਕਾਂਗਰਸ ਦੀ ਵੀ ਆ ਗਈ, ਫਿਰ ਝਾੜੂ ਵਾਲਿਆਂ ਦੀ ਵੀ ਸਰਕਾਰ ਹੋ ਗਈ ਆ, ਵੀ ਇਹ ਦੋਨੇ ਚੀਜ਼ਾਂ ਵਧੀਆਂ ਘਟੀਆਂ ਨਹੀਂ ਹੈਗੀਆਂ। ਹੁਣ ਉਹ ਜਿਹੜਾ ਕਿਉਂਕਿ ਪੰਜਾਬ ਦਾ ਸਮਾਜਿਕ ਤੌਰ ਤੇ ਤੇ ਪੰਜਾਬ ਨੂੰ ਕ੍ਰਿਮੀਨਲ ਤੌਰ ਤੇ ਦੇਖਣਾ ਹੋਵੇ, ਉਹ ਨੁਕਸਾਨ ਵੀ ਹੁੰਦਾ। ਉਹਨੂੰ ਲੈ ਕੇ ਵੀ ਉਹਨੇ ਕਿਹਾ ਹੈਗਾ ਕਿ ਜਿੱਦਣ ਅਸੀਂ ਆ ਗਏ, ਨਸ਼ਾ ਨਹੀਂ ਰਹਿਣਾ ਤੇ ਗੈਂਗਸਟਰਵਾਦ ਵੀ ਨਹੀਂ, ਉਹ ਖਤਮ ਹੋਊਗਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਗੱਲ ਕੀਤੀ ਹੈ ਕਿ ਇਹ ਬੜੇ ਜ਼ਰੂਰੀ ਹੈ।
ਹੁਣ ਇਸ ਤੇ ਲਾਜ਼ਮੀ ਤੌਰ ਤੇ ਇਹਨਾਂ ਦੇ ਆਪਣੇ ਵੀ ਤਾਨੇ ਮਾਰਨਗੇ ਔਰ ਕਾਂਗਰਸ ਵੀ ਕਹਿਣਗੇ, ਝਾੜੂ ਵਾਲੇ ਵੀ ਕਹਿਣਗੇ।
ਜਿਹੜੀਆਂ ਤੁਸੀਂ ਦੋ ਤਿੰਨ ਗੱਲਾਂ ਕੀਤੀਆਂ ਕਿ ਸੁਖਬੀਰ ਸਿੰਘ ਬਾਦਲ ਦਾ ਸਰਕਾਰ ਬਣਾਉਣ ਵਾਲਾ 2027 ਬਾਰੇ ਉਹਨਾਂ ਨੇ ਦੋ ਤਿੰਨ ਵਾਰੀ ਆਪਣੇ ਭਾਸ਼ਣ 'ਚ ਜ਼ਿਕਰ ਕੀਤਾ ਕਿ ਆਓ ਇਕੱਠੇ ਹੋਈਏ, ਢਹਿੰਦੀ ਕਲਾ 'ਚ ਨਹੀਂ ਰਹਿਣਾ, ਚੜ੍ਹਦੀ ਕਲਾ 'ਚ ਖਾਲਸਾ ਰਹਿੰਦਾ ਤੇ ਆਪਾਂ ਰਹੀਏ ਤੇ ਸਰਕਾਰ ਬਣਾ ਕੇ ਹਟਾਂਗੇ। ਇਹ ਪੂਰਾ ਠੋਕ ਕੇ ਜਦੋਂ ਉਹਨਾਂ ਨੇ ਕਿਹਾ ਤੇ ਨਾਲ ਜਿਹੜੀਆਂ ਮੁੱਦਿਆਂ ਦੀ ਗੱਲ ਕੀਤੀ, ਹੁਣ ਜਦੋਂ ਚੈਲੰਜ ਹੋਰ ਵੀ ਬਹੁਤ ਵੱਡੇ ਨੇ, ਹੁਣ ਐਨਡੀਏ ਦੇ ਨਾਲੋਂ ਗੱਠਜੋੜ ਕਰਨਾ, ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸਾਜ਼ਿਸ਼ਾਂ ਹੀ ਉਦੋਂ ਤੋਂ ਰਚਨੀਆਂ ਸ਼ੁਰੂ ਹੋ ਗਈਆਂ। ਹੁਣ ਉਹ ਬੀਜੇਪੀ ਨੂੰ ਵੀ ਨਿਸ਼ਾਨੇ ਤੇ ਲੈਂਦੇ ਆ ਤੇ ਇੱਕ ਪਾਸੇ ਕਹਿੰਦੇ ਕਿ ਐਨਡੀਏ ਨਾਲੋਂ ਗੱਠਜੋੜ ਟੁੱਟਣ ਨਾਲ ਨੁਕਸਾਨ ਹੋਇਆ। ਇਹਦੇ ਮਾਇਨੇ ਕੀ ਸਮਝੇ ਜਾਣ? ਕੀ ਉਹ ਦੁਬਾਰਾ ਇਸ਼ਾਰਾ ਕਰ ਰਹੇ ਨੇ ਕਿ ਜੁੜਾਂਗੇ, ਜਾਂ ਫਿਰ ਹਾਲੇ ਵੀ ਉਹ ਬੀਜੇਪੀ ਨੂੰ ਇੱਕ ਪਾਸੇ ਉਹ ਪਿਛਲੇ ਦਿਨਾਂ ਵਿੱਚ ਉਹਨਾਂ ਨੇ ਕੋਸਿਆ ਵੀ ਬਹੁਤ, ਨਿਸ਼ਾਨੇ ਵੀ ਬੜੇ ਸਾਧੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਬੀਜੇਪੀ ਨੇ ਵੀ ਬੜੀ ਦਖਲਅੰਦਾਜ਼ੀ ਕੀਤੀ ਹੈ?
ਦੇਖੋ, ਅਗਰ ਸੁਖਬੀਰ ਸਿੰਘ ਬਾਦਲ ਦੇ ਇਹ ਸ਼ਬਦਾਂ ਨੂੰ ਆਪਾਂ ਮੋਟੇ ਰੂਪ 'ਚ ਪੇਂਡੂ ਭਾਸ਼ਾ ਦੇ ਵਿੱਚ ਸਮਝਣਾ ਹੋਵੇ, ਉਹਦਾ ਕਹਿਣ ਦਾ ਮਤਲਬ ਜਿਹੜੇ ਦਿੱਲੀ ਬੈਠੇ ਨੇ ਸਾਡੀ ਧੌਣ ਤੇ ਗੋਡਾ ਰੱਖਣਾ ਚਾਹੁੰਦੇ ਸੀ, ਸਾਡੀ ਬਾਂਹ ਮਰੋੜਨਾ ਚਾਹੁੰਦੇ ਸੀ, ਸਾਡੀ ਗਿੱਚੀ ਮਰੋੜਨਾ ਚਾਹੁੰਦੇ ਸੀ, ਅਸੀਂ ਉਹਨਾਂ ਦੇ ਕਾਬੂ ਨਹੀਂ ਆਏ। ਕਿਉਂਕਿ ਉਹਨਾਂ ਨੂੰ ਵੀ ਉਹ ਲੱਗਦਾ ਬਹੁਤ ਸਾਰਿਆਂ ਨੂੰ ਕਿ ਅਕਾਲੀ ਦਲ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕਾ, ਕਿ ਇਹ ਗੱਲ ਹੁਣ ਜਿਹੜਾ ਇਹਨਾਂ ਦੇ ਗੱਠਜੋੜ ਹੁੰਦਾ ਕਿ ਅਕਾਲੀ ਦਲ 93 ਤੇ ਲੜਦਾ ਤੇ ਬੀਜੇਪੀ 24 ਤੇ ਲੜਦੇ, ਉਹ ਕਹਿੰਦੇ ਨਹੀਂ ਹੁਣ 50-50 ਤੇ ਲੜਾਂਗੇ ਨਾ। ਉਸ ਕਰਕੇ ਉਹਨੂੰ ਲੱਗਦਾ ਕਿ ਸਾਡੀ ਧੌਣ ਤੇ ਗੋਡਾ ਜਾਂ ਸਾਡੀ ਬਾਂਹ ਮਰੋੜ ਦੇ, ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਹੋਈਆਂ ਵੀ ਅਕਾਲੀ ਦਲ ਨੂੰ ਪਾੜ ਦਿਓ। ਅਕਾਲੀ ਦਲ ਜਿਹੜਾ ਕਮਜ਼ੋਰ ਹੋਊਗਾ ਤੇ ਜਿਹੜੇ ਪੋਲੀਟੀਕਲ ਤੌਰ ਤੇ ਜਿਹੜੇ ਸਮਝੌਤੇ ਨੇ ਉਹਦੇ 'ਚ ਕਿਹਨੂੰ ਫਾਇਦਾ ਹੋਏਗਾ, ਉਹਨੂੰ ਰੱਖ ਕੇ ਹੀ ਉਹਨੇ ਗੱਲ ਕੀਤੀ ਹੈਗੀ ਹੈ। ਦੂਜੀ ਗੱਲ ਕਿ ਜਿਹੜੇ ਬੀਜੇਪੀ ਦੇ ਪੰਜਾਬ ਦੇ ਵਿੱਚ ਪੁਰਾਣੇ ਲੀਡਰ ਨੇ, ਪੁਰਾਣੇ ਲੀਡਰ ਮਤਲਬ ਜਿਨ੍ਹਾਂ ਦੇ 30-30 40-40 ਸਾਲ ਤੋਂ ਕੰਮ ਕਰ ਰਹੇ ਨੇ ਜਾਂ ਜਿਨ੍ਹਾਂ ਨੇ ਗੱਠਜੋੜ ਦੇ ਵਿੱਚ ਜਿਹੜਾ ਵਾ ਸੱਤਾ ਹੰਢਿਆਈ ਆ ਨਾ, ਹੰਢਾਈ ਆ, ਉਹਨਾਂ ਨੂੰ ਪਤਾ ਹੈ ਕਿ ਇਸੇ ਅਕਾਲੀ ਦਲ ਨਾਲ ਹੀ ਜੇ ਸਮਝੌਤਾ ਹੋਊਗਾ, ਮਤਲਬ ਸੁਖਬੀਰ ਸਿੰਘ ਬਾਦਲ ਦੇ ਨਾਲ ਹੀ ਸਮਝੌਤਾ ਹੋਊਗਾ ਤਾਂ ਸਾਨੂੰ ਫਾਇਦਾ। ਜਿਹੜਾ ਪੰਜਾਬ ਦਾ ਪੁਰਾਣਾ ਬੀਜੇਪੀ ਜਾਂ ਸਮਝਦਾਰ ਬੀਜੇਪੀ ਲੀਡਰ ਹੈ, ਉਹਨਾਂ ਨੂੰ ਪਤਾ ਹੈ ਕਿ ਅਕਾਲੀ ਦਲ ਜਾਂ ਸੁਖਬੀਰ ਸਿੰਘ ਬਾਦਲ ਤੋਂ ਬਗੈਰ ਗੁਜ਼ਾਰਾ ਨਹੀਂ ਹੈ। ਤੁਸੀਂ ਜਿਹੜੇ ਲੀਡਰ ਆ ਜਿਹਨਾਂ 30-30 40-40 ਸਾਲ ਦਾ ਤਜਰਬਾ ਬੀਜੇਪੀ ਦੇ ਵਿੱਚ, ਉਹਨਾਂ ਦੀ ਇੱਕੋ ਹੈ ਕਿ ਇਸ ਗੱਠਜੋੜ ਹੋਊਗਾ ਤੇ ਸਾਡਾ ਵੀ ਭਲਾ ਵਾ ਤੇ ਅਕਾਲੀ ਦਲ ਦਾ ਵੀ ਭਲਾ ਤੇ ਪੰਜਾਬ ਦਾ ਵੀ ਭਲਾ। ਜੇ ਇਸ ਗੱਠ ਅਕਾਲੀ ਦਲ ਦੇ ਨਾਲ ਨਹੀਂ ਗੱਠਜੋੜ ਹੁੰਦਾ ਤੇ ਜੇ ਬੀਜੇਪੀ ਇਹ ਸੋਚਦੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਪਾਸੇ ਰੱਖ ਕੇ ਜੇ ਸੁਧਾਰ ਅਕਾਲੀ ਦਲ ਵਾਲਿਆਂ ਨਾਲ ਗੱਠਜੋੜ ਹੋ ਜਾਊਗਾ ਤੇ ਉਹ ਫਿਰ 0+0 ਹੋ ਰਹਿਣ ਵਾਲੀ ਹੈ, ਕਿਉਂਕਿ ਉਹ ਵੀ ਸੁਧਾਰ ਲਹਿਰ ਵਾਲੇ, ਹਾਲਾਂਕਿ ਇਹਨਾਂ 'ਚ ਵੀ ਚੱਲੇ ਕਾਰਤੂਸ ਨੇ ਅਕਾਲੀ ਦਲ ਦੇ ਵਿੱਚ, ਉਧਰ ਵੀ ਚੱਲੇ ਕਾਰਤੂਸ ਆ, ਪਰ ਬੀਜੇਪੀ ਨੇ ਦੇਖਣਾ ਹੈ ਕਿ ਮਾੜਾ ਮੋਟਾ ਕਿਸੇ ਦੇ ਥੋੜਾ ਕਰੰਟ ਤੇ ਹੈਗਾ ਨਾ, ਉਹ ਮਾੜਾ ਮੋਟਾ ਕਰੰਟ ਅਕਾਲੀ ਦਲ ਕੋਲ ਹੀ ਆ, ਸੁਖਬੀਰ ਸਿੰਘ ਬਾਦਲ ਕੋਲ ਹੀ ਆ। ਤੇ ਇਸ ਕਰਕੇ ਆਉਣ ਵਾਲੇ ਸਮੇਂ 'ਚ ਗੱਠਜੋੜ ਹੋਣ ਦੀ ਵੀ ਸੰਭਾਵਨਾ ਵੀ ਆ। ਤੁਸੀਂ ਦੇਖੋ ਪਿਛਲੇ ਦਿਨੀ ਹੀ ਅਮਿਤ ਸ਼ਾਹ ਦੇਸ਼ ਦੇ ਗ੍ਰਹਿ ਮੰਤਰੀ ਸਾਹਿਬ ਦੀ ਇੱਕ ਸਟੇਟਮੈਂਟ ਬੜੀ ਵਾਇਰਲ ਹੋ ਰਹੀ ਆ, ਜਿਹਦੇ ਚੋਂ ਕਈ ਪੁੱਛਿਆ ਜਰਨਲਿਸਟ ਨੇ ਕਿ ਜੀ ਪੰਜਾਬ ਦੇ ਵਿੱਚ ਕਿਵੇਂ ਲੱਗਦਾ ਸੰਭਾਵਨਾ ਕਿ ਸਰਕਾਰ ਬਣਦੀ ਜੇ ਗੱਠਜੋੜ ਦੀ, ਉਹ ਕਹਿੰਦੇ ਕਿ ਇਸ ਜਿਹੜੀ ਆ ਮਨੁੱਖ ਦਾ ਜਿਹੜੇ ਰਚੇਤੇ ਨੇ, ਉਹਦੇ ਸਿਰਫ ਭਗਵਾਨ ਬ੍ਰਹਮਾ ਜੀ ਆ, ਉਹਨਾਂ ਨੂੰ ਸਾਰੀ ਸ੍ਰਿਸ਼ਟੀ ਦਾ ਪਤਾ। ਲੇਕਿਨ ਪੰਜਾਬ ਇੱਕ ਅਜਿਹਾ ਵਾਹਿਦ ਸੂਬਾ ਵਾ ਜਿਹੜਾ ਭਗਵਾਨ ਬ੍ਰਹਮਾ ਨੂੰ ਨਹੀਂ ਪਤਾ ਹੈਗਾ, ਕਿਉਂਕਿ ਉਹਨਾਂ ਨੂੰ ਪਤਾ ਕਿ ਪੰਜਾਬੀ ਇੱਕ ਵੱਖਰੀ ਨੇਚਰ ਦੇ ਨੇ, ਇਹ ਕੌਮ ਇੱਕ ਵੱਖਰੀ ਨੇਚਰ ਦੇ ਹੈਗੇ, ਇਹ ਇੱਕ ਸਟੇਟ ਦੀ ਇੱਕ ਸੋਚ ਆ ਤੇ ਸੋਚ ਨੂੰ ਨਾ ਕਾਂਗਰਸ ਸਮਝ ਸਕੀ ਤੇ ਨਾ ਬੀਜੇਪੀ ਸਮਝ ਸਕੀ ਹੈਗੀ ਆ। ਦੂਜੀ ਗੱਲ ਮਹੱਤਵਪੂਰਨ ਇਹ ਹੈਗੀ ਕਿ ਅਕਾਲੀ ਦਲ ਦਾ ਵੀ ਨੁਕਸਾਨ ਆ, ਪੰਜਾਬ ਦਾ ਵੀ ਨੁਕਸਾਨ ਆ। ਪਿਛਲੇ ਕਿੰਨਾ ਦਿਨਾਂ ਤੋਂ ਬਹੁਤ ਸਾਰੇ ਮੁੱਦੇ ਨੇ ਜਿਹੜੇ ਸਟੇਟ ਲੈਵਲ ਦੇ ਜਾਂ ਕੌਮ ਲੈਵਲ, ਧਰਮ ਲੈਵਲ ਦੇ, ਕਿਸੇ ਨੇ ਕਿਸੇ ਪਲੇਟਫਾਰਮ ਤੇ ਗੱਲ ਨਹੀਂ ਕੀਤੀ। ਨਾ ਬੀਜੇਪੀ ਨੇ ਗੱਲ ਕੀਤੀ, ਨਾ ਕਾਂਗਰਸ ਨੇ ਕੀਤੀ, ਨਾ aam aadmi party ਨੇ ਕੀਤੀ ਹੈਗੀ। ਤੇ ਇਸ ਕਰਕੇ ਖੇਤਰੀ ਪਾਰਟੀਆਂ, ਹਰ ਸਟੇਟ ਦੀ ਜਿਹੜੀ ਖੇਤਰੀ ਪਾਰਟੀ ਆ, ਉਹਦਾ ਆਪਣੇ ਆਪ 'ਚ ਜਿਉਂਦਾ ਰਹਿਣਾ, ਇਹਦਾ ਮਤਲਬ ਹੈ ਕਿ ਉੱਥੋਂ ਦੀ ਜਿਹੜੀ ਕੌਮੀਅਤ ਆ ਜਾਂ ਪੰਜਾਬੀਅਤ, ਜਾਂ ਜਿੱਦਾਂ ਹਰਿਆਣੇ 'ਚ ਇਨੈਲੋ ਸੀ, ਹਰਿਆਣੇ ਦੀ ਗੱਲ ਕਰਦੀ ਸੀ ਤੇ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ ਕਰਦਾ ਸੀ, ਉਹ ਬੜਾ ਜ਼ਰੂਰੀ ਹੈਗਾ। ਹੁਣ ਇੱਕ ਡਿਵੈਲਪਮੈਂਟ ਦੀ ਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ ਕਿ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਡਿਵੈਲਪਮੈਂਟ ਹੋਈ ਆ। ਕਾਂਗਰਸ ਕੋਲ ਉਸ ਪੱਧਰ ਤੇ ਡਿਵੈਲਪਮੈਂਟ ਨਹੀਂ, 1.5 ਸਾਲ ਕਰੋਨਾ ਖਾ ਗਿਆ। ਬਾਕੀ ਕੈਪਟਨ ਅਮਰਿੰਦਰ ਸਿੰਘ ਦਾ ਹੁਣ ਆਪਦਾ ਪਤਾ ਹੀ ਕਿ ਸਭ ਕੁਝ ਮਹਿਲਾਂ ਤੋਂ ਚੱਲਦਾ ਸੀ ਤੇ ਉਹਦੇ ਚਲਾਉਣ ਵਾਲੇ ਪਿੱਛੇ ਇੱਕ ਬੀਬੀ ਵੀ ਦੀ ਪੋਲੀਟੀਕਲ ਤੌਰ ਤੇ ਵੀ ਤੇ ਬਿਊਰੋਕ੍ਰੇਸੀ ਦੇ ਵਿੱਚ ਬਹੁਤ ਵੱਡਾ ਰੋਲ ਸੀ। ਉਸ ਤੋਂ ਬਾਅਦ ਉਹਨਾਂ ਦੇ ਆਪਸੀ ਡਾਂਗਾਂ ਚੱਕ ਲਈਆਂ ਇੱਕ ਪਾਸੇ। 3 ਮਹੀਨਿਆਂ 'ਚ ਕੀ ਕੰਮ ਹੋਣਾ ਸੀ? ਆਹ ਸਭ aam aadmi party ਲਾ ਲਓ, 3 ਸਾਲ ਦੀ ਹੋ ਚੁੱਕੀ, ਇਹਨਾਂ ਜਿੰਨੀ ਕੁ ਡਿਵੈਲਪਮੈਂਟ ਕੀਤੀ ਦੁਨੀਆ ਦੇ ਸਾਹਮਣੇ ਆ, ਪੰਜਾਬ ਦੇ ਲੋਕਾਂ ਦੇ ਸਾਹਮਣੇ ਆ। ਗਰਾਊਂਡ ਲੈਵਲ ਤੇ ਕੰਮ ਨਹੀਂ ਹੋਏ ਇਹਨਾਂ ਕੋਲ, ਇਹਨਾਂ ਦੇ ਕਾਗਜ਼ਾਂ ਦੇ ਵਿੱਚ ਬਹੁਤ ਕੰਮ ਹੋਏ ਨੇ। ਇਸ ਕਰਕੇ ਪੰਚਾਇਤੀ ਇਲੈਕਸ਼ਨ 'ਚ ਇਹਨਾਂ ਨੂੰ ਐਡਾ ਬਹੁਮਤ ਨਹੀਂ ਮਿਲਿਆ, ਨਗਰ ਨਿਗਮ ਦੀਆਂ ਚੋਣਾਂ 'ਚ ਧੱਕੇ ਨਾਲ ਬਹੁਮਤ ਹਾਸਲ ਕੀਤਾ, ਲੋਕ ਸਭਾ ਦੇ ਵਿੱਚ 3 ਸੀਟਾਂ ਰਹੀਆਂ ਨੇ। ਮਤਲਬ ਲੋਕਾਂ ਨੇ ਇਹਨਾਂ ਨੂੰ ਡਿਵੈਲਪਮੈਂਟ ਦੇ ਤੌਰ ਤੇ ਲਿਆ ਨਹੀਂ ਹੈਗਾ। ਹੁਣ ਕਿਉਂਕਿ ਇਹਨਾਂ ਯੂ ਟਰਨ ਹੈਗਾ ਵੀ ਕਦੀ ਜਿਹੜੇ ਸਕੂਲਾਂ ਦੇ ਵਿੱਚ ਜਿਹੜੇ ਅਸੀਂ ਲੈਟਰੀਨ ਹੁੰਦੇ ਪਖਾਨੇ, ਉਹਨਾਂ ਦੇ ਵੀ ਕਦੀ ਉਦਘਾਟਨ ਕਰੀਦੇ, ਬਿਜਲੀ ਦਾ ਖੰਭਾ ਉਹਨਾਂ ਦੇ ਵੀ ਕੋਈ ਉਦਘਾਟਨ ਲਾਉਂਦੇ ਹੈਗੇ ਨੇ। ਅੱਜ ਇੱਕ ਸਕੂਲ ਦੀ ਵੀ ਵੀਡੀਓ ਵਾਇਰਲ ਹੋਈ ਹੈ ਕਿ ਉੱਥੇ ਕਮਰੇ ਪਹਿਲਾਂ ਹੀ ਬਣੇ ਨੇ, ਬਾਥਰੂਮ ਪਹਿਲਾਂ ਬਣੇ ਨੇ, ਬਾਹਰੋਂ ਅੱਗੇ ਨੀਂਹ ਪੱਥਰ ਰੱਖਤਾ। ਇਸ ਕਰਕੇ ਉਹ ਸਾਰੀਆਂ ਚੀਜ਼ਾਂ ਐਕਸਪੋਜ਼ ਹੋ ਗਈਆਂ। ਹਾਲਾਂਕਿ ਹਰਜੋਤ ਸਿੰਘ ਬੈਂਸ ਸਾਹਿਬ ਨੂੰ ਬੜਾ ਦੁੱਖ ਲੱਗਾ ਕਿ ਤੁਸੀਂ ਮੇਰੇ ਬੱਚਿਆਂ ਨੂੰ ਲੈ ਕੇ, ਉਹ ਤੇ ਪੂਰੇ ਉਹ ਟੀਚਰ ਵੀ ਕਹਿੰਦੇ ਮੇਰੇ ਟੀਚਰ, ਬੱਚੇ ਵੀ ਜਿਹੜੇ ਸਕੂਲ ਮੇਰੇ ਬੱਚੇ ਆ, ਉਹਨਾਂ ਨੂੰ ਉਹ ਗੱਲ ਕਰਦੇ ਹੈਗੇ ਕਿ ਮੇਰੇ ਬਦਨਾਮ ਨਾ ਕਰੋ ਸਾਨੂੰ। ਉਹ ਕਹਿੰਦੇ ਕਿ 70 ਸਾਲਾਂ 'ਚ ਪਖਾਨੇ ਨਹੀਂ ਬਣੇ ਹੈਗੇ, ਪਹਿਲਾਂ ਬੱਚੇ ਸਕੂਲ ਆ ਉਹ ਵੈਸੇ ਹੀ ਓਪਨਲੀ ਜਾਂਦੇ ਸੀ ਨਾ, ਤੇ ਪਿੰਡਾਂ ਦੇ ਵਿੱਚ ਪਹਿਲਾਂ ਲੋਕੀ ਓਪਨ ਹੀ ਜਾਂਦੇ ਸਵੇਰੇ ਸ਼ਾਮ ਕਰਕੇ। ਉਹਦੇ ਹੌਲੀ ਹੌਲੀ ਜੋ ਲੋਕਾਂ ਨੂੰ ਪਤਾ ਕਿ ਸਕੀਮਾਂ ਆਈਆਂ, ਬਾਥਰੂਮ ਬਣਨ ਲੱਗ ਪਏ ਆ ਤੇ ਸਾਰੇ 'ਚ ਬਣਨ ਲੱਗ ਪਏ ਹੈਗੇ। ਹੁਣ ਬਹੁਤ ਸਾਰੇ ਸਕੂਲਾਂ 'ਚ ਹਾਈ ਕੋਰਟ ਦੀ ਡਾਇਰੈਕਸ਼ਨ ਨਾਲ ਬਣੇ ਹੈਗੇ ਸੀ, ਜਿੱਥੇ ਟੀਚਰ ਜਾਂ ਪ੍ਰਿੰਸੀਪਲ ਜਾਂ ਪਿੰਡ ਦੀਆਂ ਪੰਚਾਇਤਾਂ ਨਿਕੰਮੀਆਂ ਨੇ, ਉੱਥੇ ਨਹੀਂ ਬਣੇ ਹੋਣਗੇ। ਚਲੋ ਇੱਕ ਡਿਫਰੈਂਟ ਇਸ਼ੂ ਆ। ਸਕੂਲਾਂ ਦੇ ਵਿੱਚ ਬਾਥਰੂਮ ਬਣਾਉਣਾ ਡਿਵੈਲਪਮੈਂਟ ਨਹੀਂ ਹੈਗਾ, ਇੱਕ ਆਨਗੋਇੰਗ ਪ੍ਰੋਸੈਸ ਆ। ਡਿਵੈਲਪਮੈਂਟ ਉਹ ਹੁੰਦੀ ਹੈ ਜਿੱਥੇ ਪੰਜਾਬ ਦੀ ਇੱਕ ਤਸਵੀਰ ਦਿਖੇ, ਪੰਜਾਬ ਦੀ ਇੱਕ ਤਕਦੀਰ ਦਿਖੇ। ਇੰਡਸਟਰੀ ਸਾਡੇ ਕੋਲ ਆਈ ਨਹੀਂ ਹੈਗੀ।
ਕਾਗਜ਼ਾਂ 'ਚ ਸੀ ਇਹ ਸਾਡੇ ਕੋਲ 90,000 ਕਰੋੜ ਦਾ ਆ ਗਿਆ, ਪਰ ਕਿੱਥੇ ਲੱਗਾ ਉਹ ਹਾਲੇ ਤੱਕ ਨਹੀਂ ਪਤਾ ਲੱਗਾ।
ਚਲੋ ਰਹੀ ਗੱਲ ਹੋਣ ਵਾਲੀ ਸਰਕਾਰ ਨੇ ਕਿੰਨਾ ਕੀਤਾ ਨਹੀਂ ਕੀਤਾ, ਪਰ ਸੁਖਬੀਰ ਸਿੰਘ ਬਾਦਲ ਨੇ ਜਿਹੜੀਆਂ ਗੱਲਾਂ ਕਹੀਆਂ, ਸਰਕਾਰ ਬਣਾਵਾਂਗੇ ਵੀ ਔਰ ਬਣਾਵਾਂਗੇ ਕਿਹੜੇ ਮੁੱਦਿਆਂ ਤੇ ਗੱਲ ਕੀਤੀ, ਲੋਕ ਇਹ ਵੀ ਤਾਂ ਸਵਾਲ ਕਰ ਸਕਦੇ ਆ ਜਦੋਂ ਪਿੰਡਾਂ 'ਚ ਜਾਣਗੇ ਕਿ ਜਦੋਂ ਸੱਤਾ 'ਚ ਹੁੰਨੇ ਹੋ ਉਦੋਂ ਕਿਉਂ ਨਹੀਂ ਇਹ ਸਾਰੀਆਂ ਚੀਜ਼ਾਂ ਯਾਦ ਆਉਂਦੀਆਂ, ਜਦੋਂ ਸੱਤਾ ਤੋਂ ਬਾਹਰ ਬੰਦਾ ਤਾਂ ਹਰੇਕ ਕੋਈ ਕਹੀ ਜਾਂਦਾ ਕਿ ਅਸੀਂ ਇਹ ਕੰਮ ਕਰਾਂਗੇ।
ਦੇਖੋ, ਸੱਤਾ ਦੇ ਵਿੱਚ ਤੇ aam aadmi party ਜਦੋਂ ਸੱਤਾ ਤੋਂ ਬਗੈਰ ਤੇ ਇਹਨਾਂ ਵੀ ਬਹੁਤ ਜ਼ਿਆਦਾ ਸੁਪਨੇ ਦਿਖਾਏ ਸੀ। ਲੋਕ ਇਵੇਂ ਲੱਗਦਾ ਸੀ ਕਿ ਜਿਹੜਾ ਧਰਤੀ ਤੇ ਚੰਨ ਲੈ ਕੇ ਆ ਜਾਣਗੇ, ਤੇ ਜਿਹੜੇ ਇਹਨਾਂ ਦੇ ਐਮਐਲਏ ਨੇ ਚੰਦ ਚਾੜੇ ਆ ਗਏ ਨੇ, ਉਹਨਾਂ ਕਰਕੇ ਪਾਰਟੀ ਵੀ ਬਦਨਾਮ ਹੋ ਗਈ, ਪੰਜਾਬ ਤੋਂ ਲੈ ਕੇ ਦਿੱਲੀ ਤੱਕ, ਜੇਲ੍ਹਾਂ 'ਚ ਵੀ ਜਾ ਆਏ ਨੇ। ਹੁਣ ਕਿਉਂਕਿ ਅਕਾਲੀ ਦਲ ਆ ਜਾਂ ਸੁਖਬੀਰ ਸਿੰਘ ਬਾਦਲ 22 17 'ਚ ਬਾਹਰ ਸੀ ਸੱਤਾ ਤੋਂ, 22 'ਚ ਬਾਹਰ ਸੀ, 10 ਸਾਲ ਸੱਤਾ ਤੋਂ ਬਾਹਰ, ਲੇਕਿਨ ਫਿਰ ਵੀ ਅਕਾਲੀ ਦਲ ਨਿਸ਼ਾਨੇ ਤੇ ਆ, ਟਾਰਗੇਟ ਆ ਸਾਰੀਆਂ ਪਾਰਟੀਆਂ ਤੇ। ਤੇ ਇਹਦਾ ਮਤਲਬ ਅਕਾਲੀ ਦਲ ਪੰਜਾਬ ਦੀ ਸਿਆਸਤ ਤੇ ਸੁਖਬੀਰ ਸਿੰਘ ਬਾਦਲ ਮਾਈਨਸ ਨਹੀਂ ਹੈ, ਚਾਹੇ ਨੈਗੇਟਿਵ ਸੈਂਸ ਨਾਲ ਦੇਖ ਲਓ ਚਾਹੇ ਪੋਜ਼ਿਟਿਵ ਸੈਂਸ ਨਾਲ, ਪਰ ਡਿਵੈਲਪਮੈਂਟ ਕਰਾਉਣ ਦੇ ਵਿੱਚ ਸੁਖਬੀਰ ਸਿੰਘ ਬਾਦਲ ਮਾਦਾ ਰੱਖਦੇ ਹੈਗੇ ਨੇ। ਡਿਵੈਲਪਮੈਂਟ ਇਹਨਾਂ ਦੇ ਸਮੇਂ ਹੋਈ ਆ। ਠੀਕ ਹੈ ਕਿ ਇੱਕ ਲਹਿਰ ਜਿਹੀ ਚੱਲੀ ਆ ਜਿਹੜੀ ਸਾਰਿਆਂ ਨੂੰ ਬਦਨਾਮ ਕਰ ਗਈ, ਲੋਕੀ ਪਛਤਾਉਂਦੇ ਵੀ ਹੈਗੇ ਵੀ ਅਕਾਲੀ ਦਲ ਦੇ ਵਿੱਚ ਵੀ ਚੰਗੇ ਲੀਡਰ ਸੀ, ਕਾਂਗਰਸ ਦੇ ਵਿੱਚ ਚੰਗੇ ਲੀਡਰ, ਸਾਰਿਆਂ ਦੀ ਫੱਟੀ ਪੋਚਤੀ ਹੈਗੀ, aam aadmi party 'ਚ ਵੀ ਚੰਗੇ ਲੀਡਰ ਨੇ, ਪਰ ਕਈ ਮਾੜੇ ਆ ਗਏ ਹੈਗੇ ਨੇ। ਇਸ ਕਰਕੇ ਇਹ ਉਹਨਾਂ ਨੇ ਦੱਸਣਾ ਹੀ ਨਾ ਵੀ 27 ਦੇ ਵਿੱਚ ਅਸੀਂ ਸਰਕਾਰ ਬਣੂ, ਲੋਕਾਂ ਨੂੰ ਕਿਵੇਂ ਜੋੜੋਗੇ? ਲੋਕਾਂ ਨੂੰ ਕੁਛ ਨਾ ਕੁਛ ਤਾਂ ਏਜੰਡੇ ਦੇਖਣੇ ਦੱਸਣੇ ਪੈਣਗੇ। ਇਸ ਟਾਈਮ ਲੋਕਾਂ ਦੇ ਏਜੰਡਾ ਉਹੀ ਆ, 2007 ਤੋਂ ਲੈ ਕੇ ਹੁਣ ਤੱਕ ਨਸ਼ਾ ਸਭ ਤੋਂ ਵੱਡਾ, ਗੈਂਗਸਟਰ ਸਭ ਤੋਂ ਵੱਡਾ, ਇੰਡਸਟਰੀ ਸਭ ਤੋਂ ਵੱਡਾ, ਸਾਡੀ ਜਵਾਨੀ ਕਿਸਾਨੀ ਸਭ ਤੋਂ ਵੱਡਾ। ਸਾਡੇ ਪੰਜਾਬ ਦੇ ਮਸਲੇ ਇੰਨੇ ਕੀ ਆ, ਇੰਨੇ ਮਸਲੇ ਵੀ ਜਿਹੜੇ ਲੋਕ ਸਰੋਕਾਰ ਨੇ ਜਾਂ ਸਾਡੇ ਇੰਨੇ ਆ ਕਿ ਸਾਡਾ ਸੂਬਾ ਅੱਗੇ ਵਧੇ, ਸਾਡੀ ਜਵਾਨੀ ਬਚ ਜੇ, ਸਾਡੀ ਕਿਸਾਨੀ ਬਚ ਜੇ, ਸਾਡਾ ਉਦਯੋਗ ਵੀ ਚਾਹੀਦਾ ਸਾਨੂੰ, ਸਾਨੂੰ ਹਰ ਸੈਕਟਰ ਚਾਹੀਦਾ ਹੈਗਾ। ਇੱਕ ਸੈਕਟਰ ਦੇ ਨਾਲ ਇਕੱਲੀ ਖੇਤੀ ਦੇ ਨਾਲ ਵੀ ਅਸੀਂ ਅੱਗੇ ਵੱਧ ਸਕਦੇ ਤੇ ਦੂਜੇ ਸੈਕਟਰ ਨਾਲ ਵੀ ਅੱਗੇ ਨਹੀਂ ਵਧਦੇ। ਉਹ ਇੱਕ ਕੰਬੋ ਆ ਤੇ ਕੰਬੋ ਦੀ ਗੱਲ ਤੇ ਸੁਖਬੀਰ ਸਿੰਘ ਬਾਦਲ ਹੁਣੀ ਕਰਦੇ ਰਹੇ ਨੇ। ਹੁਣ ਲੋਕਾਂ ਨੂੰ ਦੱਸਣਾ ਪਊਗਾ ਨਾ, ਉਹਨਾਂ ਨੇ ਮੋਟੀਆਂ ਜਿਹੜੀਆਂ ਪੰਜ ਗੱਲਾਂ ਕੀਤੀਆਂ ਵਾ ਉਸ ਤੇ ਹੁਣ ਲੋਕ ਕਿੰਨਾ ਭਰੋਸਾ ਕਰਦੇ ਹੈਗੇ ਨੇ ਜਾਂ ਉਹਨਾਂ ਦੇ ਵਰਕਰ ਆ। ਹੁਣ ਜਿਹੜਾ ਅੱਜ ਇਕੱਠੇ ਹੋਏ ਨੇ ਇੱਕ ਪ੍ਰੋਪਰ ਤਰੀਕੇ ਦੇ ਨਾਲ, ਹਾਲਾਂਕਿ ਸੁਧਾਰ ਲੈਣ ਬਾਰੇ ਕਹਿਣਗੇ ਕਿ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਫੈਸਲੇ ਨਾਲ ਲਾਗੂ ਨਹੀਂ ਕੀਤੇ, ਪਰ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬਾਨ ਨੇ ਦੇਖਣਾ ਸੀ ਕਿ ਉਸ ਫਸੀਲ ਤੋਂ ਜਿਹੜੇ ਫੈਸਲੇ 2 ਦਸੰਬਰ ਲਏ ਉਸ ਤੇ ਅਕਾਲੀ ਦਲ ਪੂਰਾ ਉਤਰਿਆ ਕਿ ਨਹੀਂ ਉਤਰਿਆ। ਦੂਜੀ ਗੱਲ ਇੱਕ ਨਵਾਂ ਕੀਤਾ ਸੀ ਕਿ ਇੱਥੋਂ ਤੇਜਾ ਸਿੰਘ ਸਮੁੰਦਰੀ ਹਾਲ ਤੋਂ ਇਹ ਕਿਉਂ ਗਏ ਹੈਗੇ ਨੇ, ਤੇ ਉਹ ਅਕਾਲੀ ਦਲ ਦਾ ਇਤਿਹਾਸ ਦੇਖੋ, ਕਹਿੰਦੇ ਕਿ ਅਕਸਰ ਹੀ ਉੱਥੋਂ ਹੀ ਪ੍ਰਧਾਨ ਚੁਣਿਆ ਜਾਂਦਾ। ਕਿਸੇ ਵੇਲੇ ਤੇ ਅਕਾਲੀ ਦਲ ਦਾ ਦਫ਼ਤਰ ਹੀ ਅੰਮ੍ਰਿਤਸਰ ਸੀ। ਉਹ ਚੰਡੀਗੜ੍ਹ ਜਦੋਂ ਕਾਰਪੋਰੇਟ ਸਟਾਈਲ ਲੈਂਦਾ, ਕਿਉਂਕਿ ਸਾਰੀਆਂ ਸਰਕਾਰਾਂ ਹੌਲੀ ਹੌਲੀ ਅੱਗੇ ਵੱਧਦੀਆਂ, ਪਾਰਟੀਆਂ ਅੱਗੇ ਵੱਧਦੀਆਂ, ਤੇ ਇਸ ਕਰਕੇ ਚੰਡੀਗੜ੍ਹ ਨਹੀਂ ਤੇ ਅਕਾਲੀ ਦਲ ਚੱਲਦਾ ਹੀ ਅੰਮ੍ਰਿਤਸਰ ਤੋਂ ਰਿਹਾ ਸੀ, ਤੇ ਇਸ ਕਰਕੇ ਉਹਨਾਂ ਨੂੰ ਲੱਗਾ ਕਿ ਉੱਥੋਂ ਹੀ ਜਾਣਾ ਚਾਹੀਦਾ। ਠੀਕ ਹੈ ਕਿ ਉਸ ਵਿਹੜੇ ਦੇ ਵਿੱਚ ਉਹ ਬਿਲਡਿੰਗ ਆ, ਵੀ ਉਹ ਹੈ ਨਾ ਪ੍ਰਬੰਧਕੀ ਸਭ ਕੁਝ ਹੈ, ਪਰ ਉਹਦੇ 'ਚ ਇਹ ਨਹੀਂ ਹੈਗਾ ਕਿ ਤੁਸੀਂ ਉੱਥੋਂ ਜਿਹੜੀ ਆ ਚੋਣ ਨਹੀਂ ਕਰ ਸਕਦੇ ਹੈਗੇ।
ਪ੍ਰਬੰਧਕੀ ਬਾਹਰ।
ਇਹ ਹੁਣ ਕਿਉਂਕਿ ਇੱਕ ਮੁੱਦੇ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਕਾਂਗਰਸ ਪਾਰਟੀ ਦੇ ਇੱਕ MP ਨੇ ਵੀ ਗੱਲ ਕੀਤੀ ਸੀ, ਉਸ ਨੂੰ ਅਕਾਲੀ ਦਲ ਨੇ ਮੋੜਵਾਂ ਜਵਾਬ ਵੀ ਦਿੱਤਾ। ਇਹ ਜਿਹੜੇ ਮਸਲੇ ਨੇ, ਇਹਨੂੰ ਮਸਲਿਆਂ ਨੂੰ ਲੈ ਕੇ ਜਦੋਂ ਵੀ ਇਹ ਬੀਜੇਪੀ ਗੱਲ ਕਰੇਗੀ ਜਾਂ ਕਾਂਗਰਸ ਕਰੇਗੀ ਜਾਂ ਆਪ ਕਰਨਗੇ, ਲੋਕੀ ਨਹੀਂ ਕਰਨਗੇ। ਇੱਥੇ ਵਿਧਾਨ ਸਭਾ ਦੇ ਵਿੱਚ ਵੀ ਜਥੇਦਾਰਾਂ ਦੀ ਨਿਯੁਕਤੀ ਨੂੰ ਲੈ ਕੇ ਸਵਾਲ ਖੜੇ ਕੀਤੇ ਜਾਂਦੇ। ਉੱਥੇ ਪੰਜਾਬ ਦੀ ਗੱਲ ਹੋਣੀ ਚਾਹੀਦੀ ਹੈ, ਉੱਥੇ ਇਹ ਕਿਸੇ ਧਰਮ ਦੀ ਗੱਲ ਨਹੀਂ ਹੋਣੀ ਚਾਹੀਦੀ, ਕੌਮ ਦੀ ਗੱਲ ਨਹੀਂ ਹੋਣੀ ਚਾਹੀਦੀ ਹੈਗੀ। ਵਿਧਾਨ ਸਭਾ ਨਹੀਂ ਡਿਸਾਈਡ ਕਰੂਗੀ ਕਿ ਜਥੇਦਾਰ ਕਿਹੜਾ ਲਾਉਣਾ ਚਾਹੀਦਾ, ਕਿਹੜਾ ਨਹੀਂ, ਉਹਨਾਂ ਦਾ ਵਿਧੀ ਵਿਧਾਨ ਕੀ ਹੈ, ਉਹ ਪੰਥ ਦੀ ਆ। ਔਰ ਸਟੇਟ ਨੂੰ ਕਦੇ ਵੀ ਧਾਰਮਿਕ ਮਸਲਿਆਂ ਤੇ ਦਖਲ ਨਹੀਂ ਦੇਣਾ ਚਾਹੀਦਾ। ਲੇਕਿਨ ਅਕਾਲੀ ਦਲ ਦਾ ਇੱਕ ਪੁਰਾਣਾ ਇਤਿਹਾਸ ਆ ਕਿ 105 ਸਾਲ ਹੋ ਗਏ ਨੇ ਇਸ ਪਾਰਟੀ ਨੂੰ। 105 ਸਾਲ ਦੀ ਪਾਰਟੀ 'ਚ ਬੜੇ ਉਤਰਾਅ ਚੜ੍ਹਾਅ ਦੇਖੇ। ਇਹ ਤੇ 2097 ਦੇ ਵਿੱਚ ਜਿਹੜੀ ਸਰਕਾਰ ਬਣੀ, 97 ਤੋਂ ਲੈ ਕੇ 2002 ਪਹਿਲੀ ਵਾਰ 5 ਸਾਲ ਦੀ ਚੱਲੀ ਹੈ, ਨਹੀਂ ਤੇ 1952 ਤੋਂ ਲੈ ਕੇ 1997 ਤੱਕ ਚਲੋ ਪੰਜਾਬ ਦੇ ਵਿੱਚ ਮੈਕਸਿਮਮ ਜਿਹੜਾ ਰਾਸ਼ਟਰਪਤੀ ਰਾਜ ਲੱਗਾ ਹੈਗਾ। ਲੇਕਿਨ ਜਿੰਨੀ ਵੀ ਅਕਾਲੀ ਦਲ ਦੀ ਸਰਕਾਰ ਬਣੀ, ਕਦੀ ਸਵਾ ਸਾਲ, ਕਦੀ 2 ਸਾਲ, ਕਦੀ 3 ਸਾਲ, 5 ਸਾਲ ਕਦੀ ਪੂਰੇ ਟੱਪੇ ਨਹੀਂ। 97 ਤੋਂ 2005 ਸਾਲ, ਫਿਰ 2007 ਤੋਂ ਲੈ ਕੇ 2017 ਤੱਕ ਲਗਾਤਾਰ 10 ਸਾਲ। ਤੇ ਅਕਾਲੀ ਦਲ ਨੇ ਬਹੁਤ ਡਿੱਗੇ ਵੀ ਆ, ਉੱਠੇ ਵੀ ਆ। ਹੁਣ ਅਕਾਲੀ ਦਲ ਡਿੱਗਾ ਤੇ ਅਕਾਲੀ ਦਲ ਉੱਠ ਵੀ ਸਕਦਾ ਜੇ ਇਹਨਾਂ ਨੇ ਆਪਣੀਆਂ ਜਿਹੜੀਆਂ ਨੀਅਤ ਸਹੀ ਰੱਖੀ ਹੈਗੀ, ਲੋਕਾਂ 'ਚ ਵਿਚਰੇ, ਕਿਉਂਕਿ ਜਿਹੜੇ ਗੱਲ ਰੈਲੀਆਂ ਧਰਨੇ ਦੇ ਲੋਕਾਂ ਦੇ ਨਾਲੋਂ ਅਕਾਲੀ ਦਲ ਟੁੱਟਾ ਸੀ, ਤੇ ਜੇ ਅਕਾਲੀ ਦਲ ਨੇ ਲੋਕਾਂ ਨੂੰ ਜੋੜ ਲਿਆ ਤੇ ਲਾਜ਼ਮੀ ਤੌਰ ਤੇ ਅਕਾਲੀ ਦਲ ਹੀ ਨਹੀਂ, ਪੰਜਾਬੀਆਂ ਦਾ ਇੱਕ ਸਾਡਾ ਪ੍ਰਤੀਕ ਹੈ ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਤੇ ਪੰਜਾਬੀ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹੇ ਹੈਗੇ ਨੇ। ਉਸ ਤੇ ਪਹਿਰਾ ਕੌਣ ਦਿੰਦਾ, ਸਵਾਲ ਉਹ ਨਿਰਭਰ ਕਰਦਾ।
ਸੁਖਬੀਰ ਬਾਦਲ ਨੇ ਇਕੱਲਾ ਪੰਜਾਬ ਸਿੱਖ ਭਾਈਚਾਰੇ ਨੂੰ ਨਹੀਂ ਰੱਖਿਆ ਸਾਹਮਣੇ ਜਦੋਂ ਭਾਸ਼ਣ ਦਿੱਤਾ। ਉਹ ਕਹਿੰਦੇ ਅਸੀਂ ਸਾਡੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਇੰਡਸਟਰੀ ਨੂੰ ਵੀ ਧਿਆਨ 'ਚ ਰੱਖਦੇ ਹੋਇਆਂ ਵਿੱਚ ਗੱਲ ਕਹਿ ਗਏ। ਉਹ ਕਹਿੰਦੇ ਕਿ ਆ ਸਾਰੇ ਜਿਹੜੇ ਹੱਲਾ ਗੁੱਲਾ ਹੋਈ ਜਾਂਦਾ, ਇਹਦੇ ਕਰਕੇ ਇੰਡਸਟਰੀ ਬੜੀ ਪਲਾਨ ਕਰ ਗਈ, ਉਹ ਵੀ ਅਸੀਂ ਵਾਪਸ ਲੈ ਕੇ ਆਉਣੀ ਆ। ਤੇ ਕਿਤੇ ਨਾ ਕਿਤੇ ਜਿਹੜਾ ਵਪਾਰਕ ਮੰਡਲ ਹੈ ਜਾਂ ਵਪਾਰ ਵਰਗ ਦੇ ਲੋਕ ਨੇ, ਉਹਨਾਂ ਨੂੰ ਵੀ ਧਿਆਨ 'ਚ ਰੱਖ ਕੇ ਸੁਖਬੀਰ ਸਿੰਘ ਬਾਦਲ ਦਾ ਅੱਜ ਭਾਸ਼ਣ ਰਿਹਾ।
ਨਹੀਂ, ਉਹੀ ਇੰਡਸਟਰੀ ਤੋਂ ਬਗੈਰ ਨਾ, ਜੇ ਇੰਡਸਟਰੀ ਆਊਗੀ ਪੰਜਾਬ ਦੇ ਵਿੱਚ, ਸਾਡੇ ਕੋਲ ਇੰਡਸਟਰੀ ਬੜੀ ਤਗੜੀ ਹੈ। ਸਾਡੇ ਕੋਲ ਕਿੱਡੇ ਕਿੱਡੇ ਵਰਲਡ ਲੈਵਲ ਦੇ ਜਿਹੜੇ ਇੰਡਸਟਰੀਲਿਸਟ, ਇੰਡੀਆ ਲੈਵਲ ਦੇ ਜਿਹੜੇ ਇੰਡਸਟਰੀਲਿਸਟ ਹੈ, ਜੇ ਇੰਡੀਆ ਲੈਵਲ ਦੇ 10 ਟੌਪ ਅਸੀਂ ਉਦਯੋਗਪਤੀਆਂ ਦੀ ਗੱਲ ਕਰੀਏ, ਉਹਦੇ ਚੋਂ ਲੁਧਿਆਣੇ ਦੇ 3-4 ਨਿਕਲਣਗੇ। ਅਸੀਂ ਬਾਕੀ ਦਰਾਂ ਤੇ ਖੈਰ ਮੰਗਣ ਦੀ ਬਜਾਏ ਅਸੀਂ ਲੁਧਿਆਣੇ ਦੀ ਇੰਡਸਟਰੀ ਨੂੰ ਸਾਂਭ ਲਈਏ ਨਾ, ਤੇ ਬਹੁਤ ਕੁਝ ਹੋਊਗਾ। ਉਹਦੇ ਵਾਸਤੇ ਸਾਨੂੰ ਕਾਨੂੰਨ ਵਿਵਸਥਾ ਤੇ ਕੰਟਰੋਲ ਕਰਨ ਦੀ ਲੋੜ ਆ। ਉਹ ਨਹੀਂ ਹੈ ਕਿ ਅਸੀਂ ਰੋਜ਼ ਰੈਲੀ ਧਰਨਾ ਕਰਕੇ ਜਿਹੜਾ ਉਦਯੋਗਪਤੀ ਜਿਹਨੇ 100 ਕਰੋੜ ਲਾਉਣਾ ਜਾਂ ਜਿਹਨੇ 1000 ਕਰੋੜ ਲਾਉਣਾ ਗਾ, ਉਹ ਸੇਫ ਚਾਹੁੰਦਾ ਹੈਗਾ। ਪਰ ਜਦੋਂ ਇੰਡਸਟਰੀ ਭੱਜਦੀ ਕਿਉਂ, ਉਹ ਆਪਣੇ ਆਪ 'ਚ ਵੱਡਾ ਸਵਾਲ ਆ। ਉਹਨੂੰ ਲੈ ਕੇ ਤੁਹਾਨੂੰ ਸਾਰੀਆਂ ਹੀ ਧਿਰਾਂ ਨੂੰ, ਸਾਰੇ ਜਿੰਨੇ ਤੁਹਾਡੇ ਸਟੇਕ ਹੋਲਡਰ ਨੇ, ਜਿੰਨਾ ਚਿਰ ਤੁਸੀਂ ਨਾਲ ਲੈ ਕੇ ਨਹੀਂ ਚੱਲੋਗੇ, ਉਹ ਸਟੇਟ ਪਿੱਛੇ ਰਹਿ ਜਾਂਦਾ ਹੈਗਾ। ਬਾਕੀ ਸਟੇਟ ਦੇਖ ਲਓ, ਆਂਧਰਾ ਵਰਗੇ, ਤਾਮਿਲਨਾਡੂ, ਕੇਰਲਾ ਵਰਗੇ ਜਿੱਥੇ ਇੰਡਸਟਰੀ ਜਾਂ ਹੋਰ ਜਿਹੜੇ ਹੈਗੇ ਨੇ, ਕਾਨੂੰਨ ਵਿਵਸਥਾ ਨੂੰ ਲੈ ਕੇ ਸਭ ਤੋਂ ਬੰਦਾ ਜਿਹੜਾ ਵਾ ਉਦਯੋਗਪਤੀ ਛੱਡੋ ਯਾਰ, ਜਿਹੜਾ ਇੱਕ ਆਮ ਸ਼ਹਿਰੀ ਬੰਦਾ ਉਹ ਵੀ ਡਰ ਜਾਂਦਾ ਹੈਗਾ ਵੀ ਜੇ ਸ਼ਰੇਆਮ ਹੀ ਥਾਣੇਦਾਰ ਮਾਰਨੇ ਸ਼ੁਰੂ ਕਰਤੇ, ਸ਼ਰੇਆਮ ਸਾਡੇ ਪਿੰਡਾਂ ਦੇ ਸਰਪੰਚ ਨਸ਼ਾ ਵੇਚਣ ਲੱਗ ਪਏ, ਸ਼ਰੇਆਮ ਚੇਅਰਮੈਨ ਜਿਹੜੇ ਨੇ ਸਿਆਸੀ ਲੀਡਰਾਂ ਦੀ ਸ਼ਹਿ ਤੇ ਨਸ਼ਾ ਵੇਚਦੇ ਨੇ, ਥਾਣੇਦਾਰ ਮਾਰਦੇ ਨੇ, ਪ੍ਰਾਪਰਟੀਆਂ ਤੇ ਕਬਜ਼ਾ ਕਰਦੇ ਨੇ, ਪੁਲਿਸ ਝੂਠੇ ਮੁਕਾਬਲੇ ਕਰਦੀ ਆ, ਪੁਲਿਸ ਲੋਕਾਂ ਨੂੰ ਝੂਠੇ ਨੂੰ ਨਸ਼ਿਆਂ ਤੇ ਫਸਾਉਂਦੇ ਹੈਗੇ, ਤੇ ਫਿਰ ਉਹ ਸਟੇਟ ਤੇ ਪਰਛਾਵਾਂ ਪੈਂਦਾ ਹੈਗਾ ਨਾ। ਇਹ ਹੁਣ ਦੇਖਦੇ ਹਾਂ ਕਿ ਹੁਣ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਸ਼ੁਰੂ ਕਰਤਾ ਹੈ, ਮਤਲਬ ਇੱਕ ਨਵਾਂ ਰੂਪ ਤੇ ਨਹੀਂ ਕਹਿ ਸਕਦੇ, ਲੇਕਿਨ ਫਿਰ ਵੀ ਹੈ ਕਿ ਜਿਹੜਾ ਸੁਰਮਤ ਸਿੰਘ ਝਬਾਲ ਤੋਂ ਲੈ ਕੇ ਹੁਣ ਤੱਕ ਇਸ ਪਾਰਟੀ ਨੂੰ ਜਿਹੜਾ ਕੰਮ ਮੌਕਾ ਪ੍ਰਦਾਨ ਕਰਦਾ, ਇੱਕ ਵੱਡੀ ਗੱਲ ਹੈਗੀ ਆ। ਔਰ ਸਭ ਤੋਂ ਵੱਡੀ ਕਿ ਇਹਨਾਂ ਦੇ ਆਪਸੀ ਰੌਲਿਆਂ ਕਰਕੇ ਅਕਾਲੀ ਦਲ ਨਾ ਤੇ ਆਪਣੇ 100 ਸਾਲ ਚੰਗੀ ਤਰ੍ਹਾਂ ਮਨਾ ਸਕਿਆ, ਤੇ ਹੁਣ ਨਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸ਼ਤਾਬਦੀ ਆ ਚੱਲ ਰਹੀ ਆ, 1925 ਦੇ ਵਿੱਚ ਗਠਨ ਹੋਇਆ ਨਾ, ਤੇ 2025 ਆ, ਨਾ ਉਸ ਉਹ ਰੌਲੇ ਨੂੰ ਭੁੱਲੇ। ਇਸ ਕਰਕੇ ਅਕਾਲੀ ਦਲ ਦੀਆਂ ਜਿਹੜੀਆਂ ਤਿੰਨ ਸੰਸਥਾਵਾਂ ਨੇ, ਜਿੱਦਣ ਇਹਨਾਂ ਦਾ ਰੁਤਬਾ ਬਹਾਲ ਹੋ ਗਿਆ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਚਾਹੇ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ, ਜਿੱਦਣ ਇਹਨਾਂ ਸੰਸਥਾਵਾਂ ਦਾ ਮੁੜ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ, ਲੋਕਾਂ ਦੇ ਦਿਲਾਂ ਦੇ ਵਿੱਚ, ਮਨਾਂ ਦੇ ਵਿੱਚ ਰੁਤਬਾ ਬਹਾਲ ਹੋ ਗਿਆ, ਉਸ ਸਮੇਂ ਪੰਥ ਨੂੰ ਕੋਈ ਨਹੀਂ ਢਾਹ ਸਕਦਾ। ਇੱਥੇ ਤਾਂ ਮੁਗਲ ਨਹੀਂ ਇਸ ਕੌਮ ਨੂੰ ਖਤਮ ਕਰ ਸਕੇ, ਅੰਗਰੇਜ਼ ਨਹੀਂ ਖਤਮ ਕਰ ਸਕੇ, ਤੇ ਦੇਸ਼ ਦੀਆਂ ਸਰਕਾਰਾਂ ਜਾਂ ਸਿੱਖ ਵਿਰੋਧੀ ਤਾਕਤਾਂ ਉਹ ਕਿੱਥੇ ਖਤਮ ਕਰ ਲੈਣਗੀਆਂ। ਤੇ ਇਸ ਕਰਕੇ ਅਕਾਲੀ ਦਲ ਇੱਕ ਦੇਖਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਆਪਣੇ ਨੇ ਉਹਦੇ, ਜਿਹੜੇ ਅੱਜ ਉਹਨਾਂ ਹੋਕਾ ਵੀ ਦਿੱਤਾ, ਹੱਥ ਵੀ ਜੋੜੇ ਹੈਗੇ ਨੇ, ਉਹਨਾਂ ਨੂੰ ਲੈ ਕੇ ਜੇ ਨਾਲ ਚੱਲਦੇ ਹੈਗੇ ਨੇ ਤੇ ਲੋਕ ਅਗਰ ਇਹਨਾਂ ਦਾ ਸਾਥ ਦੇ ਦੇਣਗੇ ਤੇ ਲਾਜ਼ਮੀ ਤੌਰ ਤੇ ਅਕਾਲੀ ਦਲ ਫਿਰ ਮਜ਼ਬੂਤ ਹੋ ਸਕਦਾ। ਪਰ ਇਹਨਾਂ ਨੂੰ ਆਪਣਾ ਨਜ਼ਰੀਆ ਬਦਲਣਾ ਪੈਣਾ ਹੈਗਾ। ਹਾਲੇ ਵੀ ਬਹੁਤ ਸਾਰੇ ਲੀਡਰਾਂ ਦੇ ਵਿੱਚ ਕਹਿ ਸਕਦੇ ਕਿ ਧੌਣ ਚ ਕਿੱਲਾ, ਜਾਂ ਕਹਿੰਦੇ ਨੇ ਕਿ ਰੱਸੀ ਜਲ ਗਈ ਪਰ ਵਲ ਨਹੀਂ ਗਏ। ਜਿੱਦਣ ਇਹ ਚੀਜ਼ਾਂ ਇਹਨਾਂ ਨੇ, ਅਕਾਲੀ ਦਲ ਨੇ ਆਪਣੀ ਦਿਸ਼ਾ ਸਹੀ ਕਰ ਲਈ ਹੈਗੀ ਨਾ, ਤੇ ਦਸ਼ਾ ਸੁਭਾਵਿਕ ਆਪੇ ਸਹੀ ਹੋ ਜਾਣੀ ਹੈਗੀ। ਪਰ ਦੇਖਦੇ ਕਿ ਇੱਕ ਅਕਾਲੀ ਦਲ ਦਾ ਮੁੜ ਸੁਖਬੀਰ ਸਿੰਘ ਬਾਦਲ ਦਾ ਪ੍ਰਧਾਨ ਬਣਨਾ, ਉਹਨੂੰ ਪਹਿਲਾਂ ਵੀ ਕੋਈ ਚੈਲੰਜ ਨਹੀਂ ਸੀ, ਹੁਣ ਵੀ ਕੋਈ ਚੈਲੰਜ ਨਹੀਂ ਸੀ, ਔਰ ਉਹਨਾਂ ਨੇ ਸਾਰੀਆਂ ਜਿਹੜੇ ਗੁਨਾਹ ਵੀ ਕਬੂਲ ਕੀਤੇ ਨੇ, ਧਾਰਮਿਕ ਸਜ਼ਾ ਭੁਗਤ ਵੀ ਲਈ ਆ, ਉੱਥੋਂ ਉਹਨਾਂ ਨੂੰ ਜੋ ਉਹਨਾਂ ਕਾਰਵਾਈ ਹੋਣੀ ਉਹ ਵੀ ਪੰਥਕ ਰਵਾਇਤਾਂ ਮੁਤਾਬਕ ਹੀ ਹੈ। ਪੰਜਾਬ ਦੀ ਜਨਤਾ, ਖਾਸ ਕਰਕੇ ਕੌਮ, ਉਹ ਪ੍ਰਵਾਨ ਕਿਵੇਂ ਕਰੇਗੀ? ਉਹ 27 'ਚ ਹੀ ਪ੍ਰਵਾਨ ਕਰੇਗੀ। ਜੇ ਤੇ 27 'ਚ ਚੰਗੇ ਰਿਜ਼ਲਟ ਆ ਗਏ ਤੇ ਲਾਜ਼ਮੀ ਤੌਰ ਤੇ ਪੰਜਾਬੀਆਂ ਨੇ ਵੀ ਮਾਫ ਕਰਤਾ, ਤੇ ਜੇ ਇਹੋ ਹਾਲਾਤ ਰਹੇ ਤੇ ਇਹ ਆ ਕਿ ਉੱਥੋਂ ਤੇ ਤੁਸੀਂ ਸਜ਼ਾ ਭੁਗਤ ਲਈ ਆ, ਪਰ ਪੰਥ ਤੁਹਾਨੂੰ ਹਜੇ ਮਾਫ ਕਰਨ ਨੂੰ ਤਿਆਰ ਨਹੀਂ ਹੈਗਾ। ਪਰ ਇੱਕ ਅਕਾਲੀ ਦਲ ਦੀ ਮੁੜ ਤੋਂ ਕਹਿ ਸਕਦੇ ਕਿ ਅੱਜ ਦੇ ਦਿਨ ਚੰਗੀ ਸ਼ੁਰੂਆਤ ਕਹਿ ਸਕਦੇ ਇਹਨੂੰ।
ਜੀ, ਬਹੁਤ ਸ਼ੁਕਰੀਆ ਜੀ।
ਤਾਂ ਸੁਖਬੀਰ ਸਿੰਘ ਬਾਦਲ ਦਾ ਮੁੜ ਪ੍ਰਧਾਨ ਬਣ ਜਾਣਾ, ਜਿਹੜੀ ਡੈਲੀਗੇਸ਼ਨ ਨੇ ਉੱਥੇ ਮੈਂਬਰ ਇਕੱਠੇ ਹੋਏ ਉਹਨਾਂ ਨੇ ਤੇ ਆਪਣਾ ਜਿਹੜੀ ਮੋਹਰ ਲਾ ਦਿੱਤੀ ਹੈ, ਸਰਬਸੰਮਤੀ ਨਾਲ ਚੁਣ ਰਿਹਾ, ਪਰ ਜਿਹੜੇ ਬਾਗੀ ਹੋਏ ਨੇ, ਸੁਧਾਰ ਲਹਿਰ ਵਾਲੇ ਨੇ, ਉਹ ਉਹਨਾਂ ਵਿੱਚੋਂ ਕਿੰਨੇ ਵਾਪਸ ਮੁੜਦੇ ਆ ਕਿ ਨਹੀਂ ਮੁੜਦੇ? ਜੇ ਨਹੀਂ ਮੁੜਦੇ ਤੇ ਇੱਕ ਕੀ ਨਵੀਂ ਖੇਤਰੀ ਪਾਰਟੀ ਹੋਰ ਹੋਂਦ 'ਚ ਹੋਵੇਗੀ? ਉਧਰੋਂ ਐਮਪੀ ਅੰਮ੍ਰਿਤਪਾਲ ਸਿੰਘ ਤੇ ਐਮਪੀ ਸਰਬਜੀਤ ਸਿੰਘ ਖਾਲਸਾ ਦੀ ਪਾਰਟੀ ਦਾ ਐਲਾਨ ਹੋਣਾ, ਇਧਰੋਂ ਇੱਕ ਹੋਰ ਸੁਧਾਰ ਲਹਿਰ ਦੀ ਜੇ ਪਾਰਟੀ ਬਣਦੀ ਹੈ ਤੇ ਫਿਰ ਖੇਤਰੀ ਪਾਰਟੀਆਂ ਦੀ ਆਪਸੀ ਸਿਆਸਤ ਆ ਜਿਹੜੀ ਉਹ ਵੀ ਬਹੁਤ ਜ਼ਿਆਦਾ ਮੁਕਾਬਲੇਬਾਜ਼ੀ ਵਾਲੀ ਦੇਖਣ ਨੂੰ ਮਿਲ ਸਕਦੀ ਹੈ 2027 ਦੀਆਂ ਚੋਣਾਂ ਵਿੱਚ। ਦੇਖਦੇ ਹਾਂ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਹੁੰਦਾ ਹੈ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।